ਨੈਸ਼ਨਲ, ਇੰਟਰਨੈਸ਼ਨਲ, ਬਾਲੀਵੁੱਡ ਤੇ ਪੰਜਾਬ ਨਾਲ ਜੁੜੀ ਹਰ ਖਬਰ ਪੰਜਾਬੀ ਵਿੱਚ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਤੇ ਕਲਿੱਕ ਕਰਨਾ ਨਾ ਭੁੱਲੋ, ਤਾਂ ਜੋ ਤੁਹਾਨੂੰ ਹਰ ਨੋਟੀਫਿਕੇਸ਼ਨ ਮਿਲ ਜਾਵੇ।
ਸਤਿ ਸ਼੍ਰੀ ਅਕਾਲ। ਮੈਂ ਜਸ਼ਨਦੀਪ ਕੌਰ, ਸੁਪੁੱਤਰੀ ਸਵਰਗਵਾਸੀ ਕਰਮਜੀਤ ਸਿੰਘ, ਜਿਨ੍ਹਾਂ ਨੇ ਹਾਲ ਹੀ ਵਿੱਚ ਹੀ ਆਤਮ ਹੱਤਿਆ ਕਰ ਲਈ ਸੀ। ਪਰ ਦੇਖੋ, ਮੈਂ ਨਹੀਂ ਮੰਨਦੀ ਵੀ ਮੇਰੇ ਪਿਤਾ ਜੀ ਨੇ ਆਤਮ ਹੱਤਿਆ ਕੀਤੀ ਹੈ, ਕਿਉਂਕਿ ਉਹਨਾਂ ਦਾ ਇੰਨਾ ਜਿਗਰਾ ਹੈ ਹੀ ਨਹੀਂ ਸੀ ਵੀ ਉਹ ਆਤਮ ਹੱਤਿਆ ਕਰ ਲੈਣ। ਮੇਰੇ ਮੰਮਾ ਪਾਪਾ ਦੀ ਮੈਰਿਜ ਨੂੰ ਅਠਾਰਾਂ ਸਾਲ ਹੋ ਗਏ ਹਨ। ਅਠਾਰਾਂ ਸਾਲਾਂ ਦੇ ਵਿੱਚ ਹੁਣ ਮੇਰੇ ਚਾਚਾ ਜੀ ਹੁਣੀ ਇਲਜ਼ਾਮ ਲਗਾਉਂਦੇ ਆ ਵੀ ਮੇਰੀ ਮੰਮਾ ਦੀ ਪੇਕੇ ਜਾਣ ਦੀ ਖਾਤਰ ਉਹਨਾਂ ਨੇ ਆਤਮ ਹੱਤਿਆ ਕਰ ਲਈ, ਪਰ ਇਹ ਸਰਾਸਰ ਗਲਤ ਆ, ਗਲਤ ਇਲਜ਼ਾਮ ਨੇ। ਅਠਾਰਾਂ ਸਾਲਾਂ ਦੇ ਵਿੱਚ ਨਾ ਕੀਤੀ, ਹੁਣ ਇਹ ਕਿਉਂ ਕੀਤੀ? ਦੇਖੋ, ਮੇਰੇ ਪਾਪਾ ਦਿਨ ਰਾਤ ਦੇ ਸ਼ਰਾਬੀ ਸੀ। ਉਹ ਦਿਨ ਰਾਤ ਸ਼ਰਾਬ ਪੀਂਦੇ ਸੀ। ਕਿਸੇ ਤੋਂ ਪੈਸੇ ਮੰਗ, ਕਿਸੇ ਤੋਂ ਪੈਸੇ ਮੰਗ। ਸਵੇਰ ਦੇ ਚਾਰ ਵਜੇ ਉਹਨਾਂ ਨੇ ਉੱਠ ਕੇ, ਬਾਬਾ ਲੱਗਣ ਦੀ ਦੇਰ ਸੀ, ਗੁਰਦੁਆਰਾ ਸਾਹਿਬ ਪਾਠ ਸ਼ੁਰੂ ਹੋਣ ਦੀ ਦੇਰ ਸੀ, ਸਵੇਰੇ ਸਾਜਰੇ ਚਾਰ ਵਜੇ ਉੱਠ ਕੇ ਪੈਸੇ ਮੰਗਣ ਚਲੇ ਜਾਂਦੇ ਸੀ, ਕਦੇ ਕਿਸੇ ਤੋਂ, ਕਦੇ ਕਿਸੇ ਤੋਂ। ਦੱਸੋ, ਜਦ ਉਸ ਜਨਾਨੀ ਨੇ ਉਸ ਇਹੋ ਜਿਹੇ ਬੰਦੇ ਨੂੰ ਅਠਾਰਾਂ ਸਾਲ ਦੇਖਿਆ, ਸੰਭਾਲਿਆ, ਤਾਂ ਹੁਣ ਇਹੋ ਜਿਹਾ ਕੀ ਹੋ ਗਿਆ ਸੀ? ਮੇਰੇ ਪਾਪਾ ਕਦੇ ਕਿਤੇ ਡਿੱਗਦੇ ਸੀ, ਕਦੇ ਕਿਤੇ ਡਿੱਗਦੇ ਸੀ, ਕਦੇ ਕੁਛ ਵੇਚ ਦਿੰਦੇ ਸੀ, ਕਦੇ ਕੁਛ ਵੇਚ ਦਿੰਦੇ ਸੀ। ਮੇਰੇ ਪਾਪਾ ਜਦੋਂ ਗਿਰਦੇ ਸੀ ਤਾਂ ਮੈਂ ਵੀ ਨਾਲੇ ਹੁੰਦੀ ਸੀ, ਮੈਂ ਮੰਮਾ ਨਾਲ ਹੁੰਦੀ ਸੀ। ਮੈਂ ਮੰਮਾ ਨੇ ਚਾਚੇ ਤਾਇਆਂ ਨੂੰ ਬਹੁਤ ਕਹਿਣਾ ਵੀ ਜਾ ਕੇ ਉਹਨੂੰ ਚੱਕ ਲਿਆਓ, ਤਾਂ ਉਹਨਾਂ ਨੇ ਕਹਿਣਾ ਅਸੀਂ ਵਿਹਲੇ ਆ, ਤੁਹਾਡਾ ਕੰਮ ਕਰੀ ਜਾਈਏ, ਆਪੇ ਚੱਕ ਲਿਆਓ ਜੇ ਚੱਕ ਹੁੰਦਾ। ਅਸੀਂ ਖੁਦ ਜਾ ਕੇ ਚੱਕ ਕੇ ਲੈ ਕੇ ਆਉਂਦੇ ਸੀ। ਇੱਕ ਦਿਨ ਹਜ਼ਾਰ ਰੁਪਏ 'ਚ ਮੋਟਰਸਾਈਕਲ ਵੇਚਣ ਦਾ ਇੱਕ ਦਾਰੂ ਪੀ- ਪੀਣ ਦੀ ਖਾਤਰ। ਫਿਰ ਮੰਮਾ ਨੇ ਖੜੇ ਪੈਰ ਨਾਨਾ ਜੀ ਤੋਂ ਪੈਸੇ ਮੰਗਵਾਏ। ਪੈਸੇ ਮੰਗਵਾ ਕੇ ਹਜ਼ਾਰ ਰੁਪਿਆ ਦੇ ਕੇ ਬਾਈਕ ਛਡਵਾਈ ਸਾਡੀ। ਜਿਸ ਦਿਨ ਮੇਰੇ ਪਾਪਾ ਨੇ ਆਤਮ ਹੱਤਿਆ ਕੀਤੀ ਆ, ਉਸ ਦਿਨ ਸਾਨੂੰ ਮੇਰੀ ਦਾਦੀ ਦਾ ਫੋਨ ਆਇਆ। ਕਿਸੇ ਚਾਚੇ ਤਾਏ ਨੇ ਨਹੀਂ ਫੋਨ ਕੀਤਾ। ਮੇਰੇ ਮੰਮਾ ਦੀ ਸ਼ਾਪ ਇੱਥੇ ਹੀ ਮਾਛੀਵਾੜਾ ਸਾਹਿਬ ਵਿਖੇ ਆ, ਜ਼ਿਲ੍ਹਾ ਲੁਧਿਆਣਾ ਸਾਡਾ, ਤਹਿਸੀਲ ਸਮਰਾਲਾ ਤੇ ਡਾਕਖਾਨਾ ਸਾਡਾ ਮਾਛੀਵਾੜਾ ਪੈਂਦਾ। ਇੱਥੇ ਬਿਊਟੀ ਪਾਰਲਰ ਦੀ ਦੁਕਾਨ ਆ, ਸਰਕਾਰੀ ਹਸਪੀਟਲ ਵਾਲੀ ਗਲੀ ਮੁੜ ਕੇ ਪ੍ਰਭਾਕਰ ਸਟੂਡੀਓ ਦੇ ਨਾਲ ਹੀ ਦੁਕਾਨ ਆ, ਪਾਰਲਰ ਦੀ ਦੁਕਾਨ ਆ ਮੰਮਾ ਦੀ। ਉਸ ਦਿਨ ਦਾਦੀ ਜੀ ਦਾ ਫੋਨ ਆਇਆ, ਦਾਦੀ ਕਹਿੰਦੇ ਘਰ ਜਾ ਕੇ ਦੇਖੋ। ਮੰਮੀ ਜਦੀ ਚਲੇ ਗਏ। ਬਾਈ ਚਾਂਸ ਉਸ ਦਿਨ ਐਸ ਐਚ ਓ ਸਾਹਿਬ ਥੋੜੇ ਜਿਹੇ ਲੇਟ ਸੀ। ਜੋ ਲੇਟ ਨਾ ਹੁੰਦੇ ਤਾਂ ਉਹਨਾਂ ਨੇ ਮੇਰੀ ਮੰਮਾ ਨੂੰ ਮੇਰੇ ਪਾਪਾ ਦੀ ਲਾਸ਼ ਤੱਕ ਨਹੀਂ ਸੀ ਦਿਖਾਉਣੀ। ਉਹਨਾਂ ਨੇ ਜਮਾ ਸਮਰਾਲੇ ਜਮਾ ਪਾਸਮੋਰਟ ਪੋਸਟਮਾਰਟਮ ਕਰਵਾਉਣ ਲਈ, ਜਮਾ ਕਰਾਉਣ ਲਈ ਭੇਜ ਦੇਣੀ ਸੀ। ਦੇਖੋ, ਸਾਡੇ ਨਾਲ ਮੇਰੇ ਚਾਚੇ ਤਾਏ ਬਹੁਤ ਜ਼ੁਲਮ ਕਰਦੇ ਆ, ਬਹੁਤ ਜ਼ਿਆਦਾ ਜ਼ੁਲਮ ਕਰਦੇ ਆ ਤੇ ਇੰਨਾ ਜ਼ੁਲਮ ਕਰਦੇ ਆ। ਦੇਖੋ, ਉਸ ਤੋਂ ਬਾਅਦ ਮੇਰੇ ਪਾਪਾ ਦੇ ਦਾਗ ਲਗਾਏ। ਦਾਗਾਂ ਵਾਲੇ ਦਿਨ ਮੇਰੀ ਭਾਬੀ, ਮੇਰਾ ਵੀਰਾ, ਮੇਰੀ ਭਾਬੀ ਜਿਹੜੇ ਇੱਥੇ ਹੀ ਰਹਿੰਦੇ ਆ ਤੇ ਮੇਰਾ ਇੱਕ ਵੀਰਾ ਸੰਦੀਪ ਵੀਰ ਜੀ ਜਿਹੜੇ ਦੋਰਾਹੇ ਰਹਿੰਦੇ ਨੇ, ਉਹ ਸਾਨੂੰ ਉਦੋਂ ਬਹੁਤ ਬੋਲੇ।
ਬਹੁਤ ਗਲਤ ਬੋਲੇ ਉਹ, ਬਹੁਤ ਜ਼ਿਆਦਾ ਗਲਤ ਬੋਲੇ। ਦੇਖੋ, ਉਹਨਾਂ ਦਾ ਬੋਲਣ ਦਾ ਹੱਕ ਨਹੀਂ ਸੀ ਬਣਦਾ। ਮੇਰੇ ਨਾਨਾ ਨਾਨੀ ਨੂੰ, ਮੇਰੀ ਮੰਮੀ ਨੂੰ, ਸਾਰਿਆਂ ਨੂੰ ਬੋਲੇ ਉਹ। ਉਹਨਾਂ ਦਾ ਬੋਲਣ ਦਾ ਹੱਕ ਨਹੀਂ ਸੀ ਬਣਦਾ। ਉਸ ਤੋਂ ਅਗਲੇ ਦਿਨ ਫੁੱਲ ਚੁਗਣੇ ਸੀ, ਫੁੱਲ ਚੁਗਣ ਗਏ। ਸਾਨੂੰ ਨਹੀਂ ਦੱਸਿਆ ਵੀ ਫੁੱਲ ਚੁਗਣ ਚੱਲੇ ਆ। ਸਾਨੂੰ ਇਹ ਵੀ ਨਹੀਂ ਪਤਾ ਵੀ ਕਿੱਥੇ ਪਾ ਕੇ ਆਂਦੇ ਆ। ਸਾਨੂੰ ਫੁੱਲ ਤੱਕ ਨਹੀਂ ਦਿਖਾਏ ਉਹਨਾਂ ਨੇ। ਅਕਸਰ ਮੈਂ ਉਹਨਾਂ ਦੀ ਬੇਟੀ ਸੀ, ਚਲੋ ਜੇ ਮੇਰੇ ਮੰਮਾ ਨੂੰ ਬੇਗਾਨੀ ਸਮਝਦੇ ਸੀ, ਮੈਂ ਤਾਂ ਉਹਨਾਂ ਦੀ ਬੇਟੀ ਸੀ, ਮੈਨੂੰ ਤਾਂ ਫੁੱਲ ਦਿਖਾਉਣੇ ਚਾਹੀਦੇ ਸੀ, ਮੈਨੂੰ ਵੀ ਨਹੀਂ ਦਿਖਾਏ। ਬਹੁਤ ਨਾ ਇਨਸਾਫੀ ਕਰਦੇ ਨੇ ਸਾਡੇ ਨਾਲ। ਮੈਂ ਅੱਜ ਕੁਐਸਚਨ ਕਰਦੀ ਹਾਂ ਹੈਡਲਾਈਨਸ ਤੇ, ਜਿਹੜੀਆਂ ਨਿਊਜ਼ਪੇਪਰ 'ਚ ਹੈਡਲਾਈਨਸ ਛਪਦੀਆਂ ਨੇ, ਪਤੀ ਨੇ ਪਤਨੀ ਤੋਂ ਦੁਖੀ ਹੋ ਕੇ ਕੀਤੀ ਆਤਮ ਹੱਤਿਆ। ਚਲੋ ਮੰਨਿਆ ਜੀ ਮੇਰੇ ਪਾਪਾ ਮੇਰੀ ਮੰਮਾ ਤੋਂ ਦੁਖੀ ਸੀ। ਮੇਰੇ ਚਾਚਾ ਜੀ ਜਸਪਾਲ ਸਿੰਘ ਉਰਫ ਕਾਕਾ, ਜਿਨ੍ਹਾਂ ਦੀ ਮੌਤ ਦੋ ਹਜ਼ਾਰ ਸਨ ਸਨ ਦੋ ਹਜ਼ਾਰ ਬਾਰਾਂ ਵਿੱਚ ਹੋਈ ਸੀ, ਉਹਨਾਂ ਨੇ ਜ਼ਹਿਰ ਪੀਤੀ ਸੀ, ਉਹਨਾਂ ਨੇ ਵੀ ਆਤਮ ਹੱਤਿਆ ਕੀਤੀ ਸੀ। ਦੱਸੋ ਉਹ ਕਿਤੋਂ ਦੁਖੀ ਸੀ? ਉਹਨਾਂ ਦੀ ਘਰ ਵਾਲੀ ਤਾਂ ਪੇਕੇ ਜਾਂਦੀ ਨਹੀਂ ਸੀ। ਉਹਨਾਂ ਨੇ ਉਹਨਾਂ ਨੇ ਕਿਹੜੀ ਗੱਲੋਂ ਦੁਖੀ ਹੋ ਕੇ ਆਤਮ ਹੱਤਿਆ ਕਰ ਲਈ? ਅਗਲਾ ਕੁਐਸਚਨ ਆ ਜੀ ਮੇਰਾ ਇਸ ਹੈਡਲਾਈਨ ਤੇ, ਫੋਟੋਗ੍ਰਾਫਰ। ਉਹਨਾਂ ਨੇ ਕਿਹਾ ਵੀ ਮੇਰੇ ਪਾਪਾ ਫੋਟੋਗ੍ਰਾਫਰ ਸੀ। ਗਲਤ ਆ ਇਹ। ਮੇਰੇ ਪਾਪਾ ਫੋਟੋਗ੍ਰਾਫਰ ਵਿਆਹ ਜਦੋਂ ਉਹਨਾਂ ਦੀ ਅਠਾਰਾਂ ਸਾਲ ਪਹਿਲਾਂ ਜਦੋਂ ਉਹਨਾਂ ਦਾ ਵਿਆਹ ਹੋਇਆ ਸੀ ਉਦੋਂ ਸੀ। ਉਸ ਤੋਂ ਬਾਅਦ ਉਹਨਾਂ ਨੇ ਫੋਟੋਗ੍ਰਾਫਰੀ ਦਾ ਕੰਮ ਛੱਡਤਾ ਸੀ। ਉਸ ਤੋਂ ਬਾਅਦ ਉਹ ਨਸ਼ੇ ਦੇ ਆਦੀ ਹੋ ਗਏ ਸੀ, ਤਾਂ ਕਰਕੇ ਉਹਨਾਂ ਨੇ ਫੋਟੋਗ੍ਰਾਫਰੀ ਦਾ ਕੰਮ ਛੱਡਤਾ ਸੀ। ਮੈਂ ਸਵਾਲ ਹੈਡਲਾਈਨਸ ਤੇ ਕਰਦੀ ਹਾਂ, ਤੁਸੀਂ ਖੁਦ ਸੋਚੋ, ਜੇ ਅਸੀਂ ਇੰਨੇ ਸੁਖੀ ਸੀ, ਉਹ ਫੋਟੋਗ੍ਰਾਫਰ ਸੀ, ਸਾਡੇ ਤਾਂ ਘਰਾਂ ਦੇ ਘਰ ਖੜੇ ਹੋਣੇ ਸੀ, ਮਹਿਲਾਂ ਦੇ ਮਹਿਲ ਖੜੇ ਹੋਣੇ ਸੀ। ਤੁਸੀਂ ਖੁਦ ਸੋਚਦੇ ਹੋ ਫੋਟੋਗ੍ਰਾਫਰ ਵਾਲੇ ਕਿੰਨੇ ਪੈਸੇ ਲੈਂਦੇ ਆ ਇੱਕ ਸਾਈ ਲਾਉਣ ਦੇ? ਗੱਡੀਆਂ, ਕਾਰਾਂ, ਇਹ ਤਾਂ ਆਮ ਗੱਲਾਂ ਹੋਣੀਆਂ ਸੀ। ਜੇ ਮੈਂ ਦੁਖੀ ਆ ਤਾਂ ਹੀ ਮੈਂ ਤੁਹਾਨੂੰ ਕੁਐਸਚਨ ਪੁੱਛਦੀ ਹਾਂ। ਜੇ ਮੈਂ ਸੁਖੀ ਹੁੰਦੀ ਤਾਂ ਮੈਂ ਨਾ ਜੇ ਮੈਂ ਇਹਨਾਂ ਹੈਡਲਾਈਨਸ ਨਾਲ ਸਹਿਮਤ ਹੁੰਦੀ ਤਾਂ ਮੈਂ ਕਿਉਂ ਕੁਐਸਚਨ ਕਰਦੀ? ਮੈਂ ਆਪਣੇ ਮੰਮਾ ਪਾਪਾ ਨਾਲ ਸੋਲਾਂ ਸਾਲ ਰਹੀ ਹਾਂ। ਮੈਨੂੰ ਆਪਣੇ ਮੰਮਾ ਪਾਪਾ ਦੀਆਂ ਖਾਮੀਆਂ, ਸਾਰੀਆਂ ਗੱਲਾਂ ਦਾ ਪਤਾ, ਸਾਰੀਆਂ ਗੱਲਾਂ ਹਰ ਬੱਚੇ ਨੂੰ ਪਤਾ ਹੁੰਦਾ, ਕਿਉਂਕਿ ਆਪਾਂ ਆਪਣੇ ਮਾਂ-ਬਾਪ ਨੂੰ ਮਾਂ-ਬਾਪ ਤੋਂ ਜ਼ਿਆਦਾ ਆਪਾਂ ਉਹਨਾਂ ਨੂੰ ਜਾਣਦੇ ਹੁੰਦੇ ਹਾਂ। ਜੇ ਮੇਰੇ ਪਾਪਾ ਫੋਟੋਗ੍ਰਾਫਰ ਸੀ ਤਾਂ ਮੈਨੂੰ ਵੀ ਸਬੂਤ ਚਾਹੀਦਾ। ਜੇ ਉਹ ਫੋਟੋਗ੍ਰਾਫਰ ਸੀ ਤਾਂ ਉਹਨਾਂ ਦੀ ਕਮਾਈ ਕਿੱਥੇ ਜਾਂਦੀ ਸੀ? ਉਹਨਾਂ ਦੀ ਕੋਈ ਦੁਕਾਨ ਹੋਣੀ ਚਾਹੀਦੀ ਸੀ। ਤੁਸੀਂ ਜੇ ਤੁਹਾਨੂੰ ਤੁਸੀਂ ਵੀ ਦੇਖੋ, ਜਿਹਨੇ ਪ੍ਰੈਸ ਦੇ ਵਿੱਚ ਛਾਪਿਆ ਉਹਨਾਂ ਕੋਲ ਕੋਈ ਸਬੂਤ ਦੇ ਆਧਾਰ ਤੇ ਛਾਪਣਾ ਚਾਹੀਦਾ ਵੀ ਉਹ ਫੋਟੋਗ੍ਰਾਫਰ ਹੁਣ ਵੀ ਸੀ। ਤੁਸੀਂ ਬਾਜ਼ਾਰ 'ਚ ਆਓ, ਮਾਛੀਵਾੜਾ ਸਾਹਿਬ ਦੇ ਬਾਜ਼ਾਰ 'ਚ ਆਓ, ਕਿਸੇ ਨੂੰ ਵੀ ਪੁੱਛੋ ਵੀ ਕਰਮਜੀਤ ਸਿੰਘ ਜਿਨ੍ਹਾਂ ਰਤੀਪੁਰ ਦਾ ਸੀ ਨਾਮ, ਉਹਨਾਂ ਨੂੰ ਲਵਲੀ ਜ਼ਿਆਦਾ ਜਾਣਦੇ ਸੀ, ਲਵਲੀ ਨਾਮ ਤੋਂ ਜ਼ਿਆਦਾ ਜਾਣਦੇ ਸੀ, ਉਹਨਾਂ ਨੂੰ ਪੁੱਛੋ ਵੀ ਇੱਥੇ ਕੋਈ ਦੁਕਾਨ ਹੈਗੀ ਉਹਦੀ ਸਟੂਡੀਓ ਦੀ, ਕਦੋਂ ਕਦੀ ਉਹਨੇ ਫੋਟੋਗ੍ਰਾਫਰੀ ਦਾ ਕੰਮ ਛੱਡਿਆ ਹੋਇਆ। ਅਗਲਾ ਸਵਾਲ ਜੀ ਮੇਰਾ ਇਸ ਗੱਲ ਤੇ ਆ, ਇਸ ਹੈਡਲਾਈਨ ਦੇ ਵਿਸਥਾਰ ਤੇ ਆ ਵੀ ਉਹਨਾਂ ਨੇ ਕਿਹਾ ਪਤਨੀ ਜਦੋਂ ਪੇਕੇ ਜ਼ਿਆਦਾ ਰਹਿੰਦੀ ਸੀ, ਮੇਰੇ ਮੰਮਾ ਮੀਨਸ ਪੇਕੇ ਜ਼ਿਆਦਾ ਰਹਿੰਦੇ ਸੀ, ਤਾਂ ਕਰਕੇ ਉਹ ਨਸ਼ੇ ਦੇ ਆਦੀ ਹੋ ਗਏ। ਨਸ਼ੇ ਦੇ ਆਦੀ ਮੇਰੇ ਮੰਮਾ ਕਰਕੇ ਨਹੀਂ ਸੀ ਹੋਏ, ਸਗੋਂ ਨਸ਼ੇ ਦੇ ਆਦੀ ਉਹ ਆਪਦਿਆਂ ਦੀ ਧੋਖਾਧੜੀ ਕਰਕੇ ਹੋਏ ਸੀ। ਮੇਰੇ ਪਾਪਾ ਕੋਲ ਜਿਹੜੀ ਪਹਿਲਾਂ ਜ਼ਮੀਨ ਆਈ ਸੀ ਉਹ ਸੀਗੀ ਸਫੈਦੇ ਵਾਲੀ ਜ਼ਮੀਨ ਸੀ, ਉਹ ਬਹੁਤ ਵਧੀਆ ਜ਼ਮੀਨ ਸੀ, ਉੱਥੇ ਉਪਜ ਵੀ ਬਹੁਤ ਹੁੰਦੀ ਸੀ। ਮੇਰੇ ਪਾਪਾ ਨੂੰ ਬਹੁਤ ਪਸੰਦ ਸੀ। ਮੇਰੇ ਪਾਪਾ ਕਹਿੰਦੇ ਸੀ ਵੀ ਮੈਂ ਫੋਟੋਗ੍ਰਾਫੀ ਦਾ ਕੰਮ ਛੱਡ ਦਿੰਨਾ, ਜ਼ਮੀਨ ਦੇ ਵਿੱਚ ਕੰਮ ਕਰ ਲੈਣਾ, ਵੀ ਮੈਨੂੰ ਕੋਈ ਪ੍ਰੋਬਲਮ ਨਹੀਂ ਸੀ। ਪਰ ਮੇਰੇ ਚਾਚੇ ਨੇ, ਮੇਰੇ ਦੋਰਾਹੇ ਵਾਲੇ ਜਿਹੜੇ ਤਾਇਆ ਜੀ, ਉਹ ਪੁਲਿਸ 'ਚ ਨੇ, ਉਹਨਾਂ ਨੇ, ਮੇਰੇ ਵੱਡੇ ਡੈਡੀ ਨੇ, ਮੇਰੇ ਵੱਡੇ ਤਾਇਆ ਜੀ ਨੇ, ਉਸ ਤੋਂ ਛੋਟੇ ਤਾਇਆ ਜੀ ਨੇ ਤੇ ਮੇਰੇ ਪਾਪਾ ਜੀ ਜਿਹੜੇ ਕਿ ਮੇਰੇ ਦਾਦਾ ਜੀ ਦੇ ਭਰਾ ਨੇ, ਉਹਨਾਂ ਨੇ ਧੋਖੇ ਨਾਲ ਮੇਰੇ ਪਾਪਾ ਤੋਂ, ਬਹੁਤ ਹੀ ਧੋਖੇ ਨਾਲ ਮੇਰੇ ਪਾਪਾ ਤੋਂ ਧੋਖੇ ਨਾਲ ਸਾਈਨ ਕਰਵਾ ਕੇ, ਸ਼ਰਾਬ ਪੀਤੀ ਹੋਈ ਸੀ, ਬਾਹਰੋਂ ਬਾਹਰ ਸਾਈਨ ਕਰਾ ਲਏ। ਜਿਸ ਦਿਨ ਦੱਸਿਆ ਵੀ ਮੈਂ ਸਾਈਨ ਕਰਵਾਏ ਆ ਸੀ, ਉਸ ਦਿਨ ਮੇਰੇ ਪਾਪਾ ਨੇ ਕਹਿਣਾ ਚਲੋ ਕੋਈ ਨਾ, ਸਫੈਦੇ ਇੱਕ ਡੇਢ ਲੱਖ ਦੇ ਤਾਂ ਵਿਕੀ ਹੋਣਗੇ। ਉਹਨਾਂ ਨੇ ਸਾਨੂੰ ਇੱਕ ਆਨੀ ਨਹੀਂ ਦਿੱਤੀ, ਇੱਕ ਬੰਜਰ ਜਿਹੀ ਜ਼ਮੀਨ ਦਿੱਤੀ ਜਿਹੜੀ ਜਿਹੜੀ ਸਾਨੂੰ ਮੇਰੇ ਪਾਪਾ ਨੂੰ ਬਿਲਕੁਲ ਵਧੀਆ ਨਹੀਂ ਸੀ ਲੱਗਦੀ। ਉਹਨਾਂ ਨੇ ਕਦੇ ਉਹ ਤੇ ਖੇਤੀ ਨਹੀਂ ਸੀ ਕੀਤੀ, ਠੇਕੇ ਤੇ ਦਿੱਤੀ ਸੀ, ਪਰ ਮੇਰੇ ਪਾਪਾ ਜੀ ਦੇ ਥਰੂ ਦਿੱਤੀ ਸੀ। ਉਹੀ ਠੇਕਾ ਲੈਂਦੇ ਸੀ, ਸਾਨੂੰ ਨਹੀਂ ਸੀ ਦਿੰਦੇ ਠੇਕਾ। ਸਾਨੂੰ ਇਹ ਨਹੀਂ ਸੀ ਪਤਾ ਠੇਕਾ ਕਿੱਥੇ ਜਾਂਦਾ, ਕਿੱਥੇ ਨਹੀਂ ਜਾਂਦਾ। ਸਾਨੂੰ ਅੱਜ ਤੱਕ ਨਹੀਂ ਪਤਾ ਵੀ ਉਹ ਠੇਕਾ ਕਿੱਥੇ ਗਿਆ, ਕਿੱਥੇ ਨਹੀਂ ਗਿਆ। ਜੇ ਪੁੱਛਦੇ ਸੀ ਤਾਂ ਕਹਿੰਦੇ ਸੀ ਕਿ ਤੇਰੇ ਬਾਪ ਨੇ ਪੀਣ ਲਈ ਲੈ ਲਏ, ਸੌਦੇ ਵਾਲੇ ਦਿਨ ਨਹੀਂ ਸੀ ਉਹਨੇ ਦਿੱਤੇ। ਸੌਦੇ ਵਾਲੇ ਦੇ ਸਗੋਂ ਸੌਦਾ ਤਾਂ ਅਸੀਂ ਕਿੰਨੇ ਦਿਨ, ਕਿੰਨੇ ਕਿੰਨੇ ਚਿਰਾਂ ਤੋਂ, ਕਿੰਨੇ ਮਹੀਨਿਆਂ ਤੋਂ ਉਧਾਰੇ ਹੀ ਲੈਂਦੇ ਆ। ਮੇਰੇ ਮੰਮਾ ਲੈ ਕੇ ਜਾਂਦੇ ਆ ਸੌਦਾ, ਜਿੱਦਾਂ ਦੀ ਦੁਕਾਨ ਕੀਤੀ ਆ। ਸੌਦਾ ਤਾਂ ਅਸੀਂ ਉਸ ਆਦਮੀ ਤੋਂ ਲੈਂਦੇ ਨਹੀਂ ਜਿਹੜੀ ਸ਼ਾਪ ਦਾ ਦੱਸਦੇ ਆ ਵੀ ਉਸ ਸ਼ਾਪ ਤੋਂ ਸੌਦਾ ਲੈਂਦੇ ਸੀ, ਅਸੀਂ ਤਾਂ ਉੱਥੋਂ ਸੌਦਾ ਲੈਂਦੇ ਸੀ। ਤੇ ਮੇਰੇ ਜਿਹੜੇ ਦਾਦਾ ਜੀ ਨੇ, ਉਹ ਸਾਡੀ ਪੂਰੀ ਸਪੋਰਟ ਕਰਦੇ। ਉਹ ਕਹਿੰਦੇ ਵੀ ਮੈਂ ਆਪਦੀ ਪੋਤੀ ਨੂੰ ਪੜ੍ਹਾਊਂਗਾ ਵੀ, ਉਹਨਾਂ ਦਾ ਹੱਕ ਵੀ ਦਵਾ ਦਵਾਂਗਾ। ਪਰ ਮੇਰੇ ਜਿਹੜੇ ਵੱਡੇ ਤਾਇਆ ਜੀ ਆ, ਜਿਹੜੇ ਪੁਲਿਸ 'ਚ ਨੇ, ਉਹ ਸਪੋਰਟ ਕਰਨ ਨਹੀਂ ਦਿੰਦੇ। ਉਹ ਉਹਨਾਂ ਨੂੰ ਵੀ ਧਮਕੀਆਂ ਦੇ ਸਕਦੇ ਜਦ ਸਾਨੂੰ ਦਿੰਦੇ ਨੇ। ਮੈਂ ਹਾਲੀ ਆਹੀ ਸੀਜ਼ਨ 'ਚ ਪਲੱਸ ਟੂ ਕਲੀਅਰ ਕੀਤੀ ਆ, ਮੈਂ ਹਾਲੇ ਸੋਲਾਂ ਸਾਲਾਂ ਦੀ ਆ। ਮੇਰੇ ਮੈਂ ਅੱਗੇ ਪੜ੍ਹਨਾ ਚਾਹੁੰਦੀ ਆ, ਪਰ ਮੇਰੇ ਤਾਇਆ ਜੀ ਮੇਰਾ ਧੱਕੇ ਨਾਲ ਵਿਆਹ ਕਰਨਾ ਚਾਹੁੰਦੇ ਆ, ਪਰ ਮੈਂ ਵਿਆਹ ਨਹੀਂ ਕਰਾਉਣਾ ਚਾਹੁੰਦੀ ਕਿਉਂਕਿ ਮੈਨੂੰ ਕਿਉਂਕਿ ਮੈਂ ਮੈਂ ਅੱਗੇ ਪੜ੍ਹਨਾ ਚਾਹੁੰਦੀ ਹਾਂ। ਮੇਰੀ ਹਲੇ ਉਮਰ ਕੀ ਹੈ? ਮੈਂ ਹਲੇ ਸੋਲਾਂ ਸਾਲਾਂ ਦੀ ਹਾਂ। ਦੱਸੋ, ਮੈਂ ਹਲੇ ਨਾਬਾਲਿਗ ਹਾਂ, ਮੇਰਾ ਧੱਕੇ ਨਾਲ ਵਿਆਹ ਕਰਵਾਉਣਾ ਚਾਹੁੰਦੇ ਆ, ਇਹ ਵੀ ਨਾ ਇਨਸਾਫੀ ਆ। ਦੇਖੋ, ਇਹ ਵੀਡੀਓ ਮੈਂ ਘਰੇ ਨਹੀਂ ਬਣਾਈ, ਮੈਂ ਘਰੇ ਨਹੀਂ ਬੈਠੀ ਅੱਜ, ਮੈਂ ਕਿਤੇ ਬਾਹਰ ਬੈਠੀ ਹਾਂ। ਦੇਖੋ, ਮੇਰੇ ਜੇ ਮੈਂ ਘਰੇ ਹੁੰਦੀ ਤਾਂ ਉਹਨਾਂ ਨੇ ਮੈਨੂੰ ਬੋਲਣਾ ਹੀ ਨਹੀਂ ਸੀ ਦੇਣਾ, ਮੈਨੂੰ ਮਾਰ ਦੇਣਾ ਸੀ। ਜੇ ਮੈਂ ਮੈਨੂੰ ਮਾਰ ਦਿੰਦਾ ਤਾਂ ਕਿਸੇ ਨੂੰ ਕੀ ਪਤਾ ਲੱਗਣਾ ਸੀ? ਕਹਿਣਾ ਸੀ ਬਾਪ ਦਾ ਵਿਛੋੜਾ ਸਹਿ ਨਹੀਂ ਕਰ ਸਕੀ, ਮਰ ਗਈ। ਪੋਸਟਮਾਰਟਮ ਪੁਲਿਸ ਵਾਲਾ ਕੁਝ ਵੀ ਕਰ ਸਕਦਾ, ਪੋਸਟਮਾਰਟਮ ਰਿਪੋਰਟ ਦੇ ਵਿੱਚ ਪੈਸੇ ਦੇ ਕੇ ਵੀ ਉਹ ਕਰ ਸਕਦਾ। ਹੁਣ ਮੈਂ ਦੇਖੋ ਜੀ, ਇਸ ਵੀਡੀਓ ਤੋਂ ਬਾਅਦ ਮੇਰੇ ਘਰ ਦੇ ਮੈਨੂੰ, ਮੇਰੇ ਘਰ ਮੰਮਾ ਪਾਪਾ, ਮੇਰੀ ਸੌਰੀ ਮੈਨੂੰ, ਮੇਰੇ ਮੰਮਾ ਤੇ ਭਰਾ, ਮੇਰੇ ਨਾਨਕਿਆਂ ਚੋਂ ਜੇ ਕਿਸੇ ਨੂੰ ਵੀ ਕੁਝ ਹੋਇਆ ਤਾਂ ਜ਼ਿੰਮੇਵਾਰ ਮੇਰੇ ਚਾਚਾ, ਮੇਰੇ ਜਿਹੜੇ ਨਹੀਂ ਸੌਰੀ ਚਾਚਾ ਨਹੀਂ, ਮੇਰੇ ਤਾਇਆ ਜੋ ਦੋਰਾਹੇ ਰਹਿੰਦੇ ਆ, ਮੇਰੇ ਇੱਕ ਹੋਰ ਤਾਇਆ ਜੀ ਜੋ ਰਤੀਪੁਰੇ ਰਹਿੰਦੇ ਨੇ ਤੇ ਮੇਰੇ ਪਾਪਾ ਜੀ ਜੋ ਰਤੀਪੁਰੇ ਰਹਿੰਦੇ ਨੇ, ਮੇਰੇ ਦਾਦਾ ਜੀ ਦੇ ਭਰਾ, ਉਹ ਜ਼ਿੰਮੇਵਾਰ ਹੋਣਗੇ। ਇਹ ਮੈਂ ਬਿਲਕੁਲ ਕਲੀਅਰ ਕਰਦੀ ਹਾਂ ਗੱਲ, ਮੇਰੀ ਮੌਤ ਦੇ ਜ਼ਿੰਮੇਵਾਰ ਉਹ ਹੋਣਗੇ। ਜੇ ਇਸ ਵੀਡੀਓ ਤੋਂ ਬਾਅਦ ਸਾਨੂੰ ਕੁਝ ਵੀ ਹੋਇਆ, ਸਾਡੇ ਚੋਂ ਕਿਸੇ ਵੀ ਪਰਿਵਾਰ ਦੇ ਮੈਂਬਰ ਨੂੰ ਕੁਝ ਵੀ ਹੋਇਆ ਤਾਂ ਉਹ ਜ਼ਿੰਮੇਵਾਰ ਹੋਣਗੇ।
ਦੇਖੋ, ਮੇਰੇ ਪਰਿਵਾਰ ਨਾਲ ਬਹੁਤ ਨਾਇਨਸਾਫੀ ਹੁੰਦੀ ਆ, ਬਹੁਤ ਜ਼ਿਆਦਾ ਨਾਇਨਸਾਫੀ ਹੁੰਦੀ ਆ। ਮੈਂ ਬਹੁਤ ਜ਼ਿਆਦਾ ਦੁਖੀ ਹਾਂ। ਦੇਖੋ, ਮੈਂ ਵੀ ਤੁਹਾਡੀ ਧੀਆਂ ਵਰਗੀ ਹਾਂ, ਮੈਂ ਵੀ ਤੁਹਾਡੀ ਭੈਣਾਂ ਵਰਗੀ ਹਾਂ। ਮੇਰੇ ਨਾਲ ਬਹੁਤ ਨਾਇਨਸਾਫੀ ਹੋ ਰਹੀ ਹੈ। ਤੁਸੀਂ ਪਲੀਜ਼ ਮੇਰੀ ਮਦਦ ਕਰੋ, ਕਿਉਂਕਿ ਤੁਹਾਡੇ ਤੋਂ ਵੱਡੀ ਮਦਦ ਮੇਰੀ ਹੋਰ ਕੋਈ ਨਹੀਂ ਕਰ ਸਕਦਾ। ਆਪਾਂ ਸਰਕਾਰ ਬਣਾਉਂਦੇ ਹਾਂ ਆਮ ਜਨਤਾ ਆਮ ਜਨਤਾ ਦੀ ਵੋਟ ਨਾਲ ਸਰਕਾਰ ਬਣਦੀ ਹੈ। ਮੇਰੀ ਵੀ ਵੋਟ ਬਣਨੀ ਹੈ। ਸਰਕਾਰ ਸਰਕਾਰ ਨੂੰ ਵੀ ਚਾਹੀਦਾ ਵੀ ਉਹ ਮੇਰੀ ਮਦਦ ਕਰੇ, ਕਿ ਜੇ ਉਹ ਅੱਜ ਮੇਰੀ ਮਦਦ ਕਰੇਗੀ ਤਾਂ ਮੈਂ ਹੀ ਮੈਂ ਵੀ ਵਿਸ਼ਵਾਸ ਕਰੂੰਗੀ ਵੀ ਹਾਂ, ਜਦ ਸਾਡਾ ਜਿਹੜਾ ਲੋਕਤੰਤਰ ਚੱਲਦਾ, ਲੋਕਤੰਤਰ 'ਚ ਸਰਕਾਰ ਬਣਾਈ ਆ, ਐਵੇਂ ਨਹੀਂ ਬਣਾਈ, ਕਿਸੇ ਖਾਸ ਵਜ੍ਹਾ ਕਰਕੇ ਬਣਾਈ ਹੈ, ਕਿਉਂਕਿ ਲੋਕਾਂ ਨੂੰ ਵੀ ਖਾਸ ਸਮਝਿਆ ਜਾਂਦਾ। ਜੇ ਤੁਸੀਂ ਮੇਰੀ ਮਦਦ ਕਰੋਗੇ ਤਾਂ ਸਭ ਤੋਂ ਵੱਡਾ ਮੇਰੇ ਕੋਲ ਸਭ ਤੋਂ ਵੱਡੀ ਸ਼ਕਤੀ ਹੋਊਗੀ। ਦੇਖੋ, ਮੇਰੇ ਪਾ ਮੈਨੂੰ ਅੱਜ ਸਾਨੂੰ ਅੱਜ ਤੱਕ ਇਹ ਮੇਰੇ ਘਰ ਦੇ ਚਾਚੇ ਤਾਇਆ ਨੇ ਇਹ ਨਹੀਂ ਦੱਸਿਆ ਵੀ ਮੇਰੇ ਪਾਪਾ ਦਾ ਅੰਤਿਮ ਪਾਠ ਦਾ ਭੋਗ ਕਿੱਥੇ ਰਖਾਇਆ ਗਿਆ। ਸਾਨੂੰ ਪਿੰਡ ਵਾਲੇ ਆਉਂਦੇ ਨੇ, ਸੋਗ ਕਰਨ ਆਉਂਦੇ ਨੇ, ਉਹ ਦੱਸਦੇ ਨੇ ਵੀ ਮੇਰੇ ਪਾਪਾ ਦਾ ਅੰਤਿਮ ਪਾਠ ਦਾ ਭੋਗ ਅੰਤਿਮ ਪਾਠ ਦਾ ਭੋਗ ਨੌ ਤਰੀਕ ਸੱਤਵਾਂ ਮਹੀਨਾ ਦੋ ਹਜ਼ਾਰ ਸਤਾਰਾਂ ਦਿਨ ਐਤਵਾਰ, ਆਹੀ ਜਿਹੜਾ ਐਤਵਾਰ ਆ ਰਿਹਾ, ਇਸ ਦਿਨ ਗੁਰਦ ਰਤੀਪੁਰ ਪਿੰਡ ਪਿੰਡ ਮੇਰਾ ਰਤੀਪੁਰ ਆ, ਗੁਰਦੁਆਰਾ ਗੁਰਦੁਆਰੇ ਵਿਖੇ ਰਖਵਾਇਆ ਗਿਆ। ਦੇਖੋ, ਜੇ ਤੁਸੀਂ ਮੇਰੇ ਨਾਲ ਸਹਿਮਤ ਹੋ, ਮੇਰਾ ਦਰਦ ਸਮਝਦੇ ਹੋ, ਤਾਂ ਪਲੀਜ਼ ਇਸ ਵੀਡੀਓ ਨਾਲ ਹਰ ਇੱਕ ਨਾਲ ਸ਼ੇਅਰ ਕਰੋ, ਹਰ ਇੱਕ ਨੂੰ ਕਹੋ ਵੀ ਉਹਦੀ ਮਦਦ ਕਰੋ, ਪਲੀਜ਼ ਮੇਰੀ ਮਦਦ ਕਰੋ। ਮੈਂ ਤੁਹਾਡੇ ਸਾਹਮਣੇ ਸਿਰਫ ਹੱਥ ਜੋੜ ਕੇ ਹੱਥ ਜੋੜ ਕੇ ਬੇਨਤੀ ਕਰ ਸਕਦੀ ਹਾਂ, ਹੋਰ ਮੈਂ ਤੁਹਾਨੂੰ ਦਬਾਅ ਨਹੀਂ ਪਾਉਂਦੀ, ਨਾ ਮੈਂ ਤੁਹਾਨੂੰ ਇਹ ਕਹਿੰਦੀ ਹਾਂ ਵੀ ਤੁਸੀਂ ਮੇਰੇ ਤੇ ਪੈਸੇ ਲਾਓ, ਮੇਰੇ ਤੇ ਪੈਸੇ ਲਗਾਓ ਜਾਂ ਫਿਰ ਮੇਰਾ ਕੇਸ ਦਰਜ ਕਰਾਓ। ਨਹੀਂ, ਮੈਂ ਇਹ ਵੀ ਨਹੀਂ ਕਹਿੰਦੀ। ਬਸ ਤੁਸੀਂ ਮੈਨੂੰ ਸਾਡਾ ਮੇਰਾ ਹੱਕ ਦਵਾ ਦਿਓ, ਕਿਉਂਕਿ ਮੇਰੇ ਚਾਚੇ ਤਾਏ ਇਹ ਕਹਿੰਦੇ ਨੇ ਇਹ ਕਹਿੰਦੇ ਨੇ ਵੀ ਅਸੀਂ ਤੁਹਾਨੂੰ ਤੁਹਾਡਾ ਹੱਕ ਨਹੀਂ ਦੇਣਾ, ਤੁਹਾਨੂੰ ਤੁਹਾਨੂੰ ਤੁਹਾਡੀ ਜਿਹੜੀ ਬਣਦੀ ਜ਼ਮੀਨ ਆ ਉਹ ਨਹੀਂ ਦੇਣੀ। ਪਰ ਦੇਖੋ, ਮੈਨੂੰ ਮੇਰਾ ਭਰਾ ਹਲੇ ਛੋਟਾ, ਉਹ ਹਲੇ ਫਿਫਥ 'ਚ ਪੜ੍ਹਦਾ, ਉਹਨੂੰ ਹਲੇ ਇੰਨੀ ਸਮਝ ਹੈ ਨਹੀਂ, ਉਹ ਵਿਚਾਰਾ ਤਾਂ ਆਪ ਦੁਖੀ ਆ। ਦੇਖੋ, ਮੈਂ ਨਹੀਂ ਲੜੂੰਗੀ ਉਹਦੇ ਹੱਕ ਲਈ, ਹੋਰ ਕੌਣ ਲੜੂ? ਜੇ ਮੇਰੀ ਮੰਮਾ ਲੜਦੇ ਆ ਤਾਂ ਗੱਲ ਉਹਨਾਂ ਤੇ ਆਉਂਦੀ ਆ ਵੀ ਇਹ ਕਿਉਂ ਲੜਦੇ ਆ, ਮੈਂ ਉਹਨਾਂ ਦੀ ਬੇਟੀ ਆ, ਮੇਰੀ ਲੜੇ ਦੇ ਤਾਂ ਬਹੁਤ ਫਰਕ ਪੈ ਸਕਦਾ। ਤੇ ਮੈਂ ਸਿਰਫ ਤੁਹਾਨੂੰ ਇੱਕ ਹੱਥ ਜੋੜ ਕੇ ਹੱਥ ਜੋੜ ਕੇ ਅਪੀਲ ਹੀ ਕਰ ਸਕਦੀ ਹਾਂ, ਹੋਰ ਮੈਂ ਕੁਝ ਨਹੀਂ ਕਹਿ ਸਕਦੀ। ਜੇ ਤੁਸੀਂ ਮੇਰੇ ਨਾਲ ਸਹਿਮਤ ਹੋ ਤਾਂ ਪਾਠ ਦੇ ਭੋਗ ਤੇ ਜ਼ਰੂਰ ਆਇਓ, ਜਦੋਂ ਮੇਰੇ ਚਾਚੇ ਤਾਏ ਗੱਲ ਕਰਨਗੇ ਸਾਡੇ ਹੱਕ ਦੇ। ਮੈਂ ਉਹਨਾਂ ਨਾਲ ਨਹੀਂ ਰਹਿਣਾ ਚਾਹੁੰਦੀ। ਜੇ ਉਹ ਸਾਨੂੰ ਕਹਿਣਗੇ ਵੀ ਬੱਚਿਆਂ ਨੂੰ ਅਸੀਂ ਰੱਖ ਲੈਂਦੇ ਹਾਂ, ਇਹਨਾਂ ਦੀ ਮਾਂ ਪੇਕੇ ਜਾਵੇ, ਅਸੀਂ ਨਹੀਂ ਰਹਿਣਾ ਚਾਹੁੰਦੇ, ਕਿਉਂਕਿ ਇਹਨਾਂ ਅਠਾਰਾਂ ਸਾਲਾਂ 'ਚ ਉਹਨਾਂ ਨੇ ਸਾਡੇ ਬਾਪ ਨੂੰ ਨਹੀਂ ਪੁੱਛਿਆ, ਸਾਨੂੰ ਨਹੀਂ ਪੁੱਛਿਆ, ਤਾਂ ਹੁਣ ਕੀ ਪੁੱਛਣਗੇ? ਦੇਖੋ, ਪਾਠ ਦੇ ਜਦੋਂ ਮੇਰੇ ਪਾਪਾ ਦੀ ਡੈਥ ਹੋਈ ਆ, ਉਸ ਤੋਂ ਬਾਅਦ ਮਰਗ ਤੋਂ ਬਾਅਦ ਅੰਤਿਮ ਪਾਠ ਦੇ ਭੋਗ ਤੱਕ ਤਾਂ ਸਾਰੇ ਰਿਸ਼ਤੇਦਾਰ ਚਲੇ ਜਾਂਦੇ ਨੇ, ਸੋਗ ਵਾਲੇ ਦਿਨ ਚਲੇ ਜਾਂਦੇ ਨੇ, ਪਰ ਸਾਡੇ ਨਾਲ ਅੱਜ ਕੋਈ ਨਹੀਂ। ਮੇਰੇ ਦਾਦਾ ਦਾਦੀ, ਮੇਰੇ ਦਾਦਾ ਜੀ ਬਹੁਤ ਬਿਮਾਰ ਹੋ ਗਏ ਸੀ, ਉਹਨਾਂ ਨੂੰ ਜਦੀ ਦੁਰਾਹੇ ਲੈ ਗਏ। ਸਾਡੇ ਨਾਲ ਦੇਖੋ, ਜਦੋਂ ਕਿਸੇ ਦੇ ਘਰ ਮਰਗ ਹੋਈ ਹੋਵੇ, ਉਹਦੇ ਚਾਚੇ ਤਾਏ ਸਹਾਰਾ ਹੁੰਦੇ ਨੇ, ਉਹਦੀਆਂ ਚਾਚੀਆਂ ਹੀ ਸਹਾਰਾ ਹੁੰਦੀਆਂ ਨੇ, ਉਹਨਾਂ ਦੇ ਨਾਲ ਆ ਕੇ ਸੌਂਦੇ ਨੇ, ਉਹਨਾਂ ਨਾਲ ਰਹਿੰਦੇ ਨੇ, ਉਹਨਾਂ ਦੇ ਰੋਟੀ ਪਾਣੀ ਦਾ ਸਾਰਾ ਕੁਛ ਉਹ ਕਰਦੇ, ਪਰ ਸਾਡੇ ਨਹੀਂ ਕਰਦੇ। ਤੁਸੀਂ ਮੰਨੋਗੇ ਨਹੀਂ, ਮੈਂ ਮਰਗ ਤੋਂ ਦੂਸਰੇ ਦਿਨ ਖੁਦ ਰੋਟੀ ਬਣਾਈ ਆ, ਖੁਦ ਰੋਟੀ ਬਣਾ ਕੇ ਨਾਲੇ ਮੰਮਾ ਨੂੰ ਖਿਲਾਈ ਆ, ਨਾਲੇ ਆਪ ਖਾਧੀ ਆ। ਚਾਹ ਪਾਣੀ ਦੁੱਧ ਸਭ ਕੁਝ ਆਪੇ ਕਰਦੇ ਆ ਅਸੀਂ, ਸਾਡਾ ਕੋਈ ਨਹੀਂ ਕਰਦਾ, ਕੋਈ ਵੀ ਨਹੀਂ। ਜੇ ਤੁਸੀਂ ਕਹਿੰਦੇ, ਜੇ ਉਹ ਕਹਿੰਦੇ ਨੇ ਵੀ ਅਸੀਂ ਉਹਨਾਂ ਨਾਲ ਰਹਾਂਗੇ, ਅਸੀਂ ਨਹੀਂ ਰਹਿਣਾ ਉਹਨਾਂ ਨਾਲ, ਕਿਸੇ ਨਾਲ ਨਹੀਂ ਰਹਿਣਾ। ਉਹ ਤਾਂ ਮੇਰਾ ਧੱਕੇ ਨਾਲ ਵਿਆਹ ਕਰ ਦੇਣਗੇ, ਮੇਰੀ ਤਾਂ ਜ਼ਿੰਦਗੀ ਬਰਬਾਦ ਹੋ ਜਾਊਗੀ। ਤੁਸੀਂ ਖੁਦ ਸੋਚੋ, ਮੈਂ ਵੀ ਤੁਹਾਡੀ ਮਾਮਾ ਭੈਣਾਂ ਧੀਆਂ ਵਰਗੀ ਆ, ਮੇਰੀ ਮਦਦ ਕਰੋ। ਮੈਂ ਉਹਨਾਂ ਨਾਲ ਨਹੀਂ ਰਹਿਣਾ ਚਾਹੁੰਦੀ, ਮੈਂ ਨਾ ਹੀ ਆਪਦੀ ਮੰਮਾ ਨੂੰ ਮੰਮਾ ਨੂੰ ਛੱਡਣਾ ਚਾਹੁੰਦੇ ਹਾਂ ਅਸੀਂ। ਅਸੀਂ ਰਹਿਣਾ ਆਪਦੇ ਪਿੰਡ 'ਚ ਚਾਹੁੰਦੇ, ਬਸ ਸਾਨੂੰ ਸਾਡਾ ਹੱਕ ਦਵਾ ਦਿਓ। ਅਸੀਂ ਕਿਸੇ ਦਾ ਹੱਕ ਨਹੀਂ ਖੋਹਦੇ, ਅਸੀਂ ਸਿਰਫ ਆਪਦਾ ਹੱਕ ਮੰਗਦੇ ਹਾਂ, ਕਿਉਂਕਿ ਜੋ ਸਾਡਾ ਸਾਨੂੰ ਉਹ ਮਿਲਣਾ ਚਾਹੀਦਾ। ਇਸ ਤੋਂ ਵੱਧ ਕੇ ਮੈਂ ਇੱਕ ਹੋਰ ਗੱਲ ਕਹੂੰਗੀ, ਜੇ ਤੁਸੀਂ ਮੇਰੇ ਨਾਲ ਕੰਟੈਕਟ ਕਰਨਾ ਚਾਹੁੰਦੇ ਹੋ, ਕੋਈ ਗੱਲਬਾਤ ਪੁੱਛਣਾ ਚਾਹੁੰਦੇ ਹੋ, ਤਾਂ ਤੁਸੀਂ ਆਹ ਨੰਬਰ ਤੇ ਜ਼ਰੂਰ ਕੰਟੈਕਟ ਕਰੋ। ਮੈਂ ਨੰਬਰ ਤੁਹਾਨੂੰ ਦੱਸਦੀ ਹਾਂ, nine eight one five five six four three seven zero, nine eight one five five six four three seven zero. ਇੱਕ ਵਾਰੀ ਹੋਰ ਰਿਪੀਟ ਕਰਦੀ ਹਾਂ, nine eight one five five six four three seven zero. ਇਹ ਮੇਰਾ ਨੰਬਰ ਆ, ਤੁਸੀਂ ਜਦੋਂ ਫੋਨ ਕਰੋਗੇ ਮੈਂ ਚੱਕੂੰਗੀ। ਜੇ ਸਾਨੂੰ ਇਸ ਵੀਡੀਓ ਤੋਂ ਬਾਅਦ ਸਾਨੂੰ ਜੇ ਕੁਝ ਹੋ ਗਿਆ, ਕਿਉਂਕਿ ਉਹ ਪੁਲਿਸ ਵਾਲੇ ਆ, ਕੁਝ ਵੀ ਕਰ ਸਕਦੇ ਆ ਸਾਡੇ ਨਾਲ, ਮਾਰ ਕੁੱਟ ਮਾਰ ਵੀ ਸਕਦੇ ਆ, ਤੇ ਕੁਝ ਵੀ ਹੋ ਗਿਆ ਤਾਂ ਜ਼ਿੰਮੇਵਾਰ ਜਿਨ੍ਹਾਂ ਦਾ ਮੈਂ ਨਾਮ ਲਿਆ ਸੀ ਉਹ ਨੇ। ਤੁਸੀਂ ਇਸ ਵੀਡੀਓ ਨੂੰ ਹਰ ਇੱਕ ਨਾਲ ਸ਼ੇਅਰ ਕਰੋ। ਦੇਖੋ, ਆਪਾਂ ਚੁਟਕਲੇ ਵਗੈਰਾ ਵੀ ਸ਼ੇਅਰ ਕਰਦੇ ਆ, ਤੁਸੀਂ ਮੇਰਾ ਦੁੱਖ ਵੀ ਸ਼ੇਅਰ ਕਰੋ। ਕੀ ਪਤਾ ਮੇਰੇ ਨਾਲ ਸਾਰੇ, ਜੇ ਤੁਸੀਂ ਮੇਰੇ ਨਾਲ ਖੜੇ ਹੋਵੋਗੇ ਤਾਂ ਮੈਨੂੰ ਵੀ ਵਿਸ਼ਵਾਸ ਹੋਊਗਾ ਵੀ ਹਾਂ, ਲੋਕਤੰਤਰ ਹੈ, ਸਰਕਾਰ ਹੈ, ਸਰਕਾਰ ਕੁਛ ਕਰਦੀ ਹੈ ਲੋਕਾਂ ਦਾ, ਮੇਰੇ ਵਰਗੇ ਦੁੱਖੜੇ, ਮੇਰੇ ਵਰਗੀ ਦਾ ਦੁੱਖੜਾ ਸੁਣਦੀ ਆ। ਮੈਂ ਵੀ ਅੱਜ ਦੀ ਜਨਰੇਸ਼ਨ ਆ, ਮੈਨੂੰ ਵੀ ਬਹੁਤ ਕੁਛ ਪਤਾ ਆ। ਮੈਂ ਬਸ ਤੁਹਾਡੇ ਅੱਗੇ ਅਪੀਲ ਕਰ ਸਕਦੀ ਹਾਂ, ਪਾਠ ਪਾਠ ਤੇ ਭੋਗ ਤੇ ਜ਼ਰੂਰ ਆਇਓ, ਮੇਰਾ ਸਾਥ ਜ਼ਰੂਰ ਦਿਓ, ਕਿਉਂਕਿ ਮੇਰੇ ਨਾਲ ਮੇਰੇ ਨਾਨਾ ਨਾਨੀ ਤੋਂ ਸਿਵਾ ਹੋਰ ਕੋਈ ਨਹੀਂ ਖੜਦਾ, ਕੋਈ ਵੀ ਨਹੀਂ ਖੜਦਾ। ਚਾਚਾ ਤਾਇਆ ਤਾਂ ਜਮਾ ਹੀ ਨਹੀਂ ਖੜਦੇ, ਉਹ ਤਾਂ ਸਾਨੂੰ ਮਾਰਨ ਤੱਕ ਆਉਂਦੇ ਨੇ। ਪਲੀਜ਼ ਮੇਰਾ ਸਾਥ ਦਿਓ, ਪਲੀਜ਼ ਦਵੋ ਮੇਰਾ ਸਾਥ।